ਹੁਸ਼ਿਆਰਪੁਰ ਤੋਂ ਨੱਬੇ ਕਿਲੋਮੀਟਰ ਦੂਰ ਲੱਭ ਹੀ ਲਈਆਂ ਅਜੰਤਾ ਅਲੋਰਾ ਦੀਆਂ ਕਲਾਕ੍ਰਿਤੀਆਂ। ਅੱਠਵੀਂ ਸਦੀ 'ਚ ਇੱਕੋ ਹੀ ਚਟਾਨ ਨੂੰ ਘੜ ਕੇ ਬਣਾਈ ਸੀ ਇਹ ਥਾਂ।
आप कहाँ से आए?
हम हुशियारपुर से, पंजाब से।
वो बुढ़िया फोटो का खिंचाई तो।
ये तो हम रास्ते की बनाते जा रहे हैं जी सारी।
बुढ़िया लकड़ुएं मत लेंदे।
P B seven rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਰਾਮ ਰਾਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਹੁਸ਼ਿਆਰਪੁਰ ਤੋਂ ਨੱਬੇ ਕਿਲੋਮੀਟਰ ਦੂਰ ਹਿਮਾਚਲ ਦੇ ਵਿੱਚ ਮਸਰੂਰ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ, ਜਿਹੜਾ ਪਹਾੜੀ ਦੀ ਚੋਟੀ ਦੇ ਉੱਤੇ ਵਸਿਆ ਹੋਇਆ ਆ। ਇਸ ਪਿੰਡ ਵਿੱਚ ਇੱਕੋ ਹੀ ਚਟਾਨ ਨੂੰ ਘੜ ਕੇ ਕਲਾਕ੍ਰਿਤੀਆਂ ਕੀਤੀਆਂ ਹੋਈਆਂ ਆ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਹਿਮਾਚਲ ਦੇ ਵਿੱਚ ਇਹਨੂੰ ਅਜੰਤਾ ਅਲੋਰਾ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਆ। ਚਲੋ ਹੁਣ ਚੱਲਦੇ ਆ, ਰਸਤੇ ਦੇ ਸੋਹਣੇ ਸੋਹਣੇ ਦ੍ਰਿਸ਼ ਅਸੀਂ ਤੁਹਾਨੂੰ ਦਿਖਾਲਦੇ ਜਾਣਾ ਆ, ਕਿਉਂਕਿ ਜਿਹੜਾ ਇਹ ਪਿੰਡ ਆ ਇਹ ਇੱਕ ਸੰਘਣੇ ਜੰਗਲ ਦੇ ਵਿਚਕਾਰ ਘਿਰਿਆ ਹੋਇਆ ਆ। ਤੁਸੀਂ ਹੁਣ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਪਹਿਲਾਂ ਤੁਹਾਨੂੰ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਨੇ ਆ, ਜਿੱਥੇ ਵੱਡੀ ਚਟਾਨ ਉੱਤੇ ਕਲਾਕ੍ਰਿਤੀ ਕੀਤੀ ਹੋਈ ਆ। ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ ਹੁੰਦੇ ਹੋਏ ਡੇਰੇ ਤੋਂ ਵੀਹ ਕਿਲੋਮੀਟਰ ਦੂਰ ਪਿੰਡ ਮਸਰੂਰ ਆ, ਜਿੱਥੇ ਤੁਸੀਂ ਕਿਸੇ ਨੂੰ ਵੀ ਪੁੱਛ ਕੇ ਆਸਾਨੀ ਨਾਲ ਪਹੁੰਚ ਸਕਦੇ ਆ। ਅਸੀਂ ਗੂਗਲ ਦੀ ਲੋਕੇਸ਼ਨ ਰਾਹੀਂ ਵੀ ਸਮਝਾ ਦਿੰਨੇ ਆ। ਹੋਰ ਜੀ ਕੀ ਹਾਲ ਚਾਲ ਜੀ? ਵਧੀਆ ਜੀ। ਰਸਤੇ ਵਿੱਚ ਆ ਰਹੀਆਂ ਕੁਦਰਤੀ ਰੰਗਾਂ ਦੀਆਂ ਝਲਕੀਆਂ ਦੇਖ ਹਰ ਕਿਸੇ ਨੂੰ ਕੁਦਰਤ ਨਾਲ ਪਿਆਰ ਹੋ ਜਾਏਗਾ। ਕੁਦਰਤ ਵਿੱਚ ਵਸੇ ਇਹ ਘਰ ਇੱਕ ਵੱਖਰੀ ਹੀ ਦੁਨੀਆ ਦਾ ਅਹਿਸਾਸ ਕਰਾਉਂਦੇ ਆ।
हरा हरा।
ਵਧੀਆ ਜੀ। कौन सा गांव है ये, क्या नाम है इसका?
इसका है त्यूं त्यूं और ठंबा।
हम्बा, ठीक है।
आप कहाँ से आए?
हम हुशियारपुर से, पंजाब से।
वो बुढ़िया फोटो का खिंचाई तो।
ये तो हम रास्ते की बनाते जा रहे हैं जी सारी।
बुढ़िया लकड़ुएं मत लेंदे।
<laughs> ते जो हरिपुर है जी, ये काफी पुराना गांव है ना?
ओ ये तो हरिचंद्र राजे का। हाँ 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 तब तो हरिपुर नाम रखा इसका।
हरिचंद्र राजे का है। ओके ओके, बहुत अच्छा, हरिपुर
हाँ इसका हरिपुर ताई लगांदे हीरपुर है हीरपुर। हाँ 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 ठीक है।
हरिपुर, ठीक है ठीक है, चलो ठीक है जी।
ਅਸੀਂ ਮਸਰੂਰ ਪਿੰਡ ਦੇ ਵਿੱਚ ਪਹੁੰਚ ਗਏ ਆ। ਮੋਟਰਸਾਈਕਲ ਅਸੀਂ ਇੱਥੇ ਆਪਣਾ ਲਾਤਾ ਆ, ਕਿਉਂਕਿ ਹੁਣ ਸਾਨੂੰ ਪੈਦਲ ਚੱਲ ਕੇ ਜਾਣਾ ਪੈਣਾ ਆ। ਤੇ ਹੁਣ ਤੁਹਾਨੂੰ ਦਿਖਾਲਦੇ ਆ ਚਟਾਨ ਦੇ ਉੱਤੇ ਘੜ ਕੇ ਬਣਾਈਆਂ ਕਲਾਕ੍ਰਿਤੀਆਂ। ਚਲੋ ਚੱਲੀਏ। ਹੁਣ ਮੈਂ ਤੁਹਾਨੂੰ ਜਾਂਦੇ ਜਾਂਦੇ ਇਸ ਦੇ ਇਤਿਹਾਸ ਦਾ ਪੂਰਾ ਵੇਰਵਾ ਚੰਗੀ ਤਰ੍ਹਾਂ ਦਿੰਦਾ ਆ। ਇਸ ਜਗ੍ਹਾ ਨੂੰ ਅੱਠਵੀਂ ਸਦੀ ਦਾ ਮੁੱਢਲਾ ਕੰਪਲੈਕਸ ਵੀ ਕਿਹਾ ਜਾਂਦਾ ਆ। ਇਸ ਦਾ ਮੂੰਹ ਉੱਤਰੀ ਪੂਰਬ ਦਿਸ਼ਾ ਦੀਆਂ ਧੌਲਾਧਾਰ ਲੜੀ ਵੱਲ ਆ। ਇਸ ਦੀਆਂ ਬਚੀਆਂ ਹੋਈਆਂ ਮੂਰਤੀਆਂ ਵਿਗਿਆਨ ਸੁਭਾਵਿਤ ਤੌਰ 'ਤੇ ਇੱਕ ਈਸ਼ਵਰਵਾਦੀ ਢਾਂਚੇ ਦੁਆਰਾ ਪ੍ਰੇਰਿਤ ਆ। ਇਸ ਜਗ੍ਹਾ ਦੀਆਂ ਕਲਾਕ੍ਰਿਤੀਆਂ ਨੇ ਵਿਗਿਆਨ ਨੂੰ ਵੀ ਸੋਚ ਵਿੱਚ ਪਾ ਕੇ ਰੱਖਿਆ ਹੋਇਆ ਆ। ਭੁਚਾਲ ਦੌਰਾਨ ਇਸ ਜਗ੍ਹਾ ਦਾ ਕਾਫੀ ਨੁਕਸਾਨ ਹੋ ਚੁੱਕਾ ਆ। ਇਸ ਜਗ੍ਹਾ ਨੂੰ ਦੇਖ ਕੇ ਅਨੁਮਾਨ ਲਗਾਇਆ ਕਿ ਇਸ ਦੇ ਚਾਰ ਪ੍ਰਵੇਸ਼ ਦੁਆਰ ਆ, ਇੱਕ ਪੂਰਾ ਬਣਿਆ ਹੋਇਆ ਆ, ਜਦ ਕਿ ਦੋ ਅਜੇ ਵੀ ਅਧੂਰੇ ਆ ਤੇ ਚੌਥੇ ਪ੍ਰਵੇਸ਼ ਦੁਆਰ ਦੀ ਯੋਜਨਾ ਬਣਾਈ ਗਈ ਸੀ। ਇਸ ਜਗ੍ਹਾ ਦੀਆਂ ਯੋਜਨਾਵਾਂ ਨੂੰ ਕਾਫੀ ਹੱਦ ਤੱਕ ਅਧੂਰਾ ਹੀ ਛੱਡ ਦਿੱਤਾ ਗਿਆ ਆ। ਪਤਾ ਲੱਗਾ ਕਿ ਇਹ ਜੋ ਪੱਥਰ ਉੱਪਰ ਕਲਾਕ੍ਰਿਤੀਆਂ ਕੀਤੀਆਂ ਗਈਆਂ ਆ, ਕੁਝ ਆਮ ਲੋਕਾਂ ਦੇ ਜੀਵਨ, ਵਿਆਹਤ ਜੋੜਿਆਂ, ਸੰਗੀਤ ਵਿੱਚ ਨੱਚਣ ਵਾਲੇ ਲੋਕ ਤੇ ਧਰਮ ਨਿਰਪੱਖ ਚਿੱਤਰਾਂ ਨੂੰ ਦਰਸਾਉਂਦੀਆਂ ਆ। ਇਸ ਅੱਗੇ ਉਸਾਰਿਆ ਗਿਆ ਤਲਾਬ ਵੀ ਬਹੁਤ ਪਵਿੱਤਰ ਮੰਨਿਆ ਜਾਂਦਾ ਆ। ਇਸ ਪਵਿੱਤਰ ਪਾਣੀ ਵਿੱਚ ਡੁਬਕੀ ਲਾਉਣ ਨਾਲ ਆਤਮਾ ਨੂੰ ਪਾਪਾਂ ਤੋਂ ਸ਼ੁੱਧ ਕੀਤਾ ਜਾ ਸਕਦਾ ਆ। ਜਦੋਂ ਸੂਰਜ ਇਹਨਾਂ ਰਚਨਾਵਾਂ ਦੇ ਪਿੱਛੇ ਵੱਲ ਹੁੰਦਾ ਆ ਤਾਂ ਇਹਨਾਂ ਦੀ ਆਕ੍ਰਿਤੀ ਪਾਣੀ ਵਿੱਚ ਬਹੁਤ ਸੁੰਦਰ ਦ੍ਰਿਸ਼ ਦਿਖਾਉਂਦੀ ਆ। ਇਸ ਜਗ੍ਹਾ ਦੀ ਸਮੁੰਦਰ ਤਲ ਤੋਂ ਉਚਾਈ ਪੱਚੀ ਸੌ ਪੈਂਤੀ ਮੀਟਰ ਆ ਤੇ ਇਸ ਵਿੱਚ ਪੰਦਰਾਂ ਮੰਦਰ ਰੂਪੀ ਢਾਂਚਾ ਤਿਆਰ ਕੀਤਾ ਹੋਇਆ ਆ। ਹਰ ਇੱਕ ਚਿੱਤਰਕਾਰੀ ਤੇ ਕਲਾਕਾਰੀ ਬਹੁਤ ਜ਼ਿਆਦਾ ਹੈਰਾਨ ਕਰ ਦਿੰਦੀ ਆ, ਕਿਉਂਕਿ ਤਰਾਸੀਆਂ ਗਈਆਂ ਕਲਾਕਾਰੀਆਂ ਉਹਨਾਂ ਸਮੇਂ ਦੇ ਲੋਕਾਂ ਦੀਆਂ ਪ੍ਰੇਰਨਾਵਾਂ ਨੂੰ ਦਰਸਾਉਂਦੀਆਂ ਆ। ਇਤਿਹਾਸਕਾਰਾਂ ਅਤੇ ਪੁਰਾਤੱਤਵ ਵਿਗਿਆਨੀਆਂ ਲਈ ਇਹ ਜਗ੍ਹਾ ਅੱਜ ਵੀ ਬੁਝਾਰਤ ਬਣੀ ਹੋਈ ਆ, ਕਿਉਂਕਿ ਇਸ ਦੀ ਉਸਾਰੀ ਦੀ ਮਿਤੀ ਕਿਸੇ ਵੀ ਸਬੂਤ ਤੋਂ ਨਹੀਂ ਦੱਸੀ ਜਾ ਸਕਦੀ। ਕਿਸੇ ਵੀ ਇਤਿਹਾਸ ਵਿੱਚ ਇਹ ਨਹੀਂ ਮਿਲਦਾ ਇਹ ਜਗ੍ਹਾ ਕਦੋਂ ਬਣਾਈ ਗਈ ਸੀ। ਤੁਸੀਂ ਇਸ ਜਗ੍ਹਾ 'ਤੇ ਮੋਟਰਸਾਈਕਲ, ਕਾਰ ਜਾਂ ਫਿਰ ਬੱਸ ਰਾਹੀਂ ਆਸਾਨੀ ਨਾਲ ਪਹੁੰਚ ਸਕਦੇ ਆ, ਪਰ ਬਰਸਾਤਾਂ ਵਿੱਚ ਮਈ ਤੋਂ ਸਤੰਬਰ ਤੱਕ ਮੁਸ਼ਕਲ ਆ ਸਕਦੀ ਆ, ਕਿਉਂਕਿ ਇੱਥੇ ਮੀਂਹ ਬਹੁਤ ਜ਼ਿਆਦਾ ਪੈਣ ਨਾਲ ਰਸਤੇ ਬੰਦ ਹੋ ਜਾਂਦੇ ਆ। ਇੱਥੇ ਰਹਿਣ ਵਾਸਤੇ ਕੋਈ ਗੈਸਟ ਹਾਊਸ ਜਾਂ ਹੋਟਲ ਨਹੀਂ ਆ। ਤੁਹਾਨੂੰ ਤੀਹ ਕਿਲੋਮੀਟਰ ਦੂਰ ਕਾਂਗੜੇ ਜਾਂ ਜਵਾਲਾ ਜੀ ਰੁਕਣਾ ਪਵੇਗਾ। ਮੈਡੀਕਲ ਫੈਸਿਲਿਟੀ ਵੀ ਇੱਥੇ ਨਹੀਂ ਆ, ਜਿਹਦੇ ਵਾਸਤੇ ਵੀ ਤੁਹਾਨੂੰ ਕਾਂਗੜਾ ਜਾਂ ਜਵਾਲਾ ਜੀ ਜਾਂ ਲਾਗੇ ਦੇਹਰਾ ਪੈਂਦਾ ਆ ਵੀਹ ਕਿਲੋਮੀਟਰ, ਉੱਥੇ ਜਾਣਾ ਪਵੇਗਾ। ਜੇ ਕੋਈ ਮੇਰਾ ਭਰਾ ਭੈਣ ਪੰਜਾਬ ਤੋਂ ਬਾਹਰ ਹਵਾਈ ਯਾਤਰਾ ਕਰਕੇ ਇੱਥੇ ਤੱਕ ਆਉਣਾ ਚਾਹੁੰਦਾ ਆ ਤਾਂ ਇੱਥੋਂ ਚਾਲੀ ਕਿਲੋਮੀਟਰ ਦੂਰ ਹਵਾਈ ਅੱਡਾ ਆ, ਜਿੱਥੋਂ ਉਹਨੂੰ ਟੈਕਸੀ ਕਰਾ ਕੇ ਇੱਥੇ ਤੱਕ ਪਹੁੰਚਣਾ ਪਵੇਗਾ। ਰੇਲਵੇ ਸਟੇਸ਼ਨ ਵੀ ਇੱਥੋਂ ਅੱਸੀ ਕਿਲੋਮੀਟਰ ਦੂਰ ਪਠਾਨਕੋਟ ਦੇ ਵਿੱਚ ਆ। ਉੱਥੋਂ ਵੀ ਤੁਹਾਨੂੰ ਟੈਕਸੀ ਕਰਾ ਕੇ ਇੱਥੇ ਤੱਕ ਆਉਣਾ ਪਵੇਗਾ। ਇਹ ਜਗ੍ਹਾ ਹਫ਼ਤੇ ਦੇ ਸੱਤ ਦਿਨ ਹੀ ਖੁੱਲ੍ਹੀ ਰਹਿੰਦੀ ਆ। ਜਿਹੜਾ ਟਾਈਮ ਆ ਦੇਖਣ ਦਾ, ਉਹ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਆ। ਜਿਵੇਂ ਕਿ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਇਸ ਜਗ੍ਹਾ ਨੂੰ ਪ੍ਰਵੇਸ਼ ਕਰਨ ਲਈ ਚਾਰ ਦਵਾਰ ਬਣਾਉਣੇ ਸੀ, ਜਿਨ੍ਹਾਂ ਦੋ ਦਰਵਾਜ਼ਿਆਂ ਵਿੱਚੋਂ ਇਹ ਇੱਕ ਅਧੂਰਾ ਦਰਵਾਜ਼ਾ ਆ। ਤੁਸੀਂ ਦੇਖ ਸਕਦੇ ਹੋ ਇਸ ਦਰਵਾਜ਼ੇ ਤੇ ਘੜਨ ਦੇ ਨਿਸ਼ਾਨ, ਜੋ ਇੱਕ ਸਬੂਤ ਆ ਕਿ ਇਸ ਨੂੰ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਕਿਸੇ ਕਾਰਨ ਅਧੂਰਾ ਰਹਿ ਗਿਆ। ਇਸ ਦੇ ਤੁਹਾਨੂੰ ਪਿੱਛੇ ਵੱਲ ਵੀ ਦਿਖਾਉਂਦੇ ਆ, ਇਸ ਤੇ ਵੀ ਅਧੂਰੀ ਕੀਤੀ ਗਈ ਕਲਾਕ੍ਰਿਤੀ ਨਜ਼ਰ ਆਉਂਦੀ ਆ, ਜੋ ਇਹ ਸੋਚਣ ਤੇ ਮਜਬੂਰ ਕਰਦੀ ਆ ਕਿ ਕੀ ਕਾਰਨ ਰਿਹਾ ਹੋਵੇਗਾ ਜੋ ਇਹ ਅਧੂਰਾ ਰਹਿ ਗਿਆ। ਕਾਫੀ ਸਾਰਾ ਹਿੱਸਾ ਇਸ ਤਰ੍ਹਾਂ ਦਾ ਅਧੂਰਾ ਆ। ਤੁਸੀਂ ਵੀ ਹੁਣ ਕੁਝ ਸਮੇਂ ਲਈ ਇਹਨਾਂ ਕਲਾਕ੍ਰਿਤੀਆਂ ਦਾ ਅੰਤਰੂਪੀ ਆਨੰਦ ਮਾਣੋ। ਹੁਣ ਤੁਹਾਨੂੰ ਅੱਗੇ ਵੱਲ ਲੈ ਕੇ ਚੱਲਦੇ ਹਾਂ ਤੇ ਅੱਗੇ ਦਾ ਮਨਮੋਹਕ ਨਜ਼ਾਰਾ ਦਿਖਾਲਦੇ ਹਾਂ। ਜੋ ਤੁਸੀਂ ਦ੍ਰਿਸ਼ ਹੁਣ ਦੇਖ ਰਹੇ ਹੋ, ਇਹ ਇਸ ਗੱਲ ਦਾ ਪ੍ਰਤੀਕ ਆ ਕਿ ਉਸ ਸਮੇਂ ਵੀ ਦੇਵੀ ਦੇਵਤਿਆਂ ਦੀ ਆਸਥਾ ਪੂਰੀ ਸੀ। ਕਾਫੀ ਕਲਾਕ੍ਰਿਤੀਆਂ ਇਸ ਚੀਜ਼ ਨੂੰ ਹੀ ਦਰਸਾਉਂਦੀਆਂ ਆ। ਸਾਹਮਣੇ ਬਣਿਆ ਮੰਦਿਰ ਉਸ ਸਦੀ ਦਾ ਹੀ ਆ ਜਦੋਂ ਇਹਨਾਂ ਅਜੰਤਾ ਅਲੋਰਾ ਕਲਾਕ੍ਰਿਤੀਆਂ ਦਾ ਨਿਰਮਾਣ ਕੀਤਾ। ਦੇਵੀ ਦੇਵਤਿਆਂ ਦੀਆਂ ਬਣਾਈਆਂ ਮੂਰਤੀਆਂ ਕਾਫੀ ਹੱਦ ਤੱਕ ਸੋਚ ਵਿੱਚ ਪਾ ਕੇ ਰੱਖਦੀਆਂ ਆ ਕਿ ਉਸ ਸਮੇਂ ਕਿਹੜੇ ਔਜ਼ਾਰ ਵਰਤੇ ਹੋਣਗੇ, ਜੋ ਇਹਨਾਂ ਨੂੰ ਪੂਰਨ ਰੂਪਕ ਮਾਪਦੰਡ 'ਚ ਬਿਨਾਂ ਕਿਸੇ ਗਲਤੀ ਤੋਂ ਤਰਾਸਿਆ ਹੋਵੇਗਾ। ਅਜਿਹੀ ਕਾਰੀਗਰੀ ਉਸ ਸਮੇਂ ਕਿੰਨੀ ਮੁਸ਼ਕਲ ਨਾਲ ਹੁੰਦੀ ਹੋਵੇਗੀ, ਸਭ ਨੂੰ ਹੈਰਾਨੀ ਵਿੱਚ ਪਾ ਕੇ ਰੱਖਦੀ ਆ। ਹੁਣ ਅਸੀਂ ਉਸ ਗੁਫਾ ਵੱਲ ਚੱਲਦੇ ਹਾਂ ਜਿਸ ਨੂੰ ਚਟਾਨ ਦੇ ਵਿੱਚੋਂ ਦੀ ਘੜ ਕੇ ਬਣਾਇਆ ਹੋਇਆ ਆ। ਇਸ ਗੁਫਾ ਦੀਆਂ ਪੌੜੀਆਂ ਸਿੱਧੀਆਂ ਉੱਪਰ ਵੱਲ ਜਾਂਦੀਆਂ ਆ, ਜੋ ਉੱਪਰ ਦੇ ਦ੍ਰਿਸ਼ ਨੂੰ ਬਹੁਤ ਵਧੀਆ ਤਰੀਕੇ ਨਾਲ ਦਿਖਾਉਂਦੀਆਂ ਆ। ਉੱਪਰ ਕੀਤੀ ਗਈ ਕਾਰੀਗਰੀ ਨਜ਼ਦੀਕ ਤੋਂ ਦੇਖਣ ਨਾਲ ਬਹੁਤ ਜ਼ਿਆਦਾ ਵਧੀਆ ਲੱਗਦਾ ਆ, ਕਿਉਂਕਿ ਉੱਪਰ ਦਾ ਹਿੱਸਾ ਹੀ ਇਹ ਇੱਕ ਮਾਤਰ ਅਜਿਹਾ ਹਿੱਸਾ ਆ ਜਿੱਥੋਂ ਦੀ ਕਾਰੀਗਰੀ ਬਹੁਤ ਸਾਫ਼ ਦਿਖਾਈ ਦਿੰਦੀ ਆ। ਤੇ ਦੂਜੀ ਗੱਲ ਇਹ ਆ ਕਿ ਇਹ ਹਿੱਸੇ ਤੇ ਸਭ ਤੋਂ ਜ਼ਿਆਦਾ ਬਰੀਕ ਕਲਾਕ੍ਰਿਤੀਆਂ ਕੀਤੀਆਂ ਹੋਈਆਂ ਆ। ਹੁਣ ਤੁਸੀਂ ਸ਼ਾਂਤਮਈ ਤਰੀਕੇ ਨਾਲ ਵੀਡੀਓ ਦਾ ਆਨੰਦ ਮਾਣ ਸਕਦੇ ਹੋ। ਉਮੀਦ ਕਰਦੇ ਹਾਂ ਕਿ ਸਾਡੀ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇ ਮੇਰੇ ਕਿਸੇ ਭਰਾ ਭੈਣ ਨੂੰ ਸਾਡੀ ਵੀਡੀਓ ਦੇ ਵਿੱਚ ਕਮੀ ਲੱਗੇ ਤਾਂ ਉਹ ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸੇ, ਤਾਂ ਕਿ ਅਸੀਂ ਅੱਗੇ ਤੋਂ ਆਪਣੀ ਵੀਡੀਓ ਵਿੱਚ ਸੁਧਾਰ ਲੈ ਕੇ ਆਈਏ, ਕਿਉਂਕਿ ਤੁਹਾਡੀ ਸਪੋਰਟ ਤੇ ਸੁਝਾਅ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਬਾਕੀ ਮੇਰੀ ਸਾਰੇ ਭਰਾ ਭੈਣ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਆ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
बट्टा मारिए, बट्टा मार। आ गई फीस, फीस आ गई, ले ले ले। ये मार ले, मार मार, हाँ मार दे, हाँ। आ देख चू, आ जा, आ देख फीस है, यहाँ बैठ के देख ले, यहाँ बैठ के। डरा भी है। चलो भाई, चलो फीस आगे देखनी है। चलो मामा आगा है, आगा आगा।
ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ ਸਾਰਿਆਂ ਨੂੰ, ਤੇ ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਤੁਸੀਂ ਦੇਖ ਲਿਆ ਕਿ ਅਸੀਂ ਹਰ ਵਾਰ ਤੁਹਾਨੂੰ ਨਵੀਂ ਨਵੀਂ ਜਗ੍ਹਾ ਦਿਖਾਉਣ ਦੀ ਕੋਸ਼ਿਸ਼ ਕਰੀਦੀ ਆ, ਤੇ ਸਾਨੂੰ ਤੁਹਾਡੀ ਇੱਕ ਇਹ ਸਪੋਰਟ ਦੀ ਲੋੜ ਹੁੰਦੀ ਆ ਕਿ ਸਾਡੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ, ਤੇ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਤੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲਦੀਆਂ ਰਹਿਣ। ਚਲੋ ਹੁਣ ਚੱਲਦੇ ਹਾਂ, ਧੰਨਵਾਦ।